ਛੋਟੇ ਜਿਹੜੇ ਦੇਖਦੇ ਆਂ ਤੁਹਾਨੂੰ ਨਾਲ ਇੱਥੇ ਮੰਦਿਰ ਦੇ ਨਾਲ ਜੁੜੇ ਹਾਂ ਕਿੰਦਾ ਘਾਟਾ ਪਿਆ Hindu ਸਮਾਜ ਨੂੰ ਉਹ ਇਹ ਤਾਂ ਸਭ ਲੋਗਾਂ ਨੂੰ ਪਤਾ ਲੱਗੂਗਾ ਸਾਡੀ Hindu ਸਮਾਜ ਨੂੰ ਕਿੰਨਾ ਘਾਟਾ ਹੋਇਆ ਤੇ ਕੋਈ ਸ਼ਿਵਾਲਾ ਇੱਕ ਐਸੀ ਜਗ੍ਹਾ ਹੈ ਨਹੀਂ ਸੀ ਕਿ ਜਿਹੜੀ Hindu ਸਮਾਜ ਵਾਸਤੇ ਥੰਮ ਹੈ ਥੰਮ ਦਾ ਰੱ피 ਉਹ ਚਲਾ ਗਿਆ ਸਭ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸਾਡੇ Hindu ਸਮਾਜ ਲਈ ਤਾਂ ਬਹੁਤ ਵੱਡੀ ਚੀਜ਼ ਸੀਗੀ ਬਾਕੀ ਇਹ ਵੀ ہمارا ਪੁਰਾਣਾ ਆਪਣੇ ਚੈਨਲ ਨਾਲ ਲਾਈ ਰੱਖੇ ਇਹਨਾਂ ਲੋਗਾਂ ਦੀ ਬਹੁਤ ਸੇਵਾ ਕੀਤੀ ਹੈ। ਉਹ ਹਰ ਬੰਦਾ ਇਹੀ ਕਹਿੰਦਾ ਵਾ ਮੇਰੇ ਮਹੰਸੀ ਮੇਰੇ ਮਾਂਜੀ ਸੀ ਮੇਰੇ ਮਾਂਜੀ ਸੀ। ਇਹ ਮੰਤਨ ਦਾ ਸਮਾਜ ਇਹੋ ਘਾਟਾ ਜੈ ਸ਼ੰਕਰ ਇਹ ਬੜਾ ਜਿਹੜਾ ਵਾ ਘਾਟਾ ਪਿਆ ਵਾ ਮੰਤ ਜੀ ਦਾ ਸੁਵਾਲੇ ਵਾਲਿਆਂ ਦਾ ਇਹ ਜਿਹੜਾ ਘਾਟਾ ਪੂਰਾ ਨਹੀਂ ਹੋਣਾ। ਬਾਕੀ ਜੋ ਲੀਲਾ ਬholenath ਦੀ ਜਿੰਨੇ ਸਾਹ ਬholenath ਨੇ ਲਿਖਿਆ ਉਹਨੇ ਲੈਣੇ ਆ ਤੇ ਆਪਣਾ ਹੋ ਰਿਹਾ ਉਹਨਾਂ ਨੂੰ ਸਮਾਦੀ ਦਿੰਦੇ ਪਏ ਨੇ ਸਾਰਾ ਸ਼ੇਰ ਸ਼ਹਿਰ ਵਾਸੀ ਸਾਰੇ ਇੱਥੇ ਆਪਣਾ ਹਾਜ਼ਰ ਨੇ ਤੁਸਵੀ ਨਾਲ ਕਾਫੀ ਮੈਂ ਦੇਖਿਆ ਮੰਨਜੀ ਨਾਲ ਜੁੜੇ ਸੀ ਕਿੰਨਾ ਘਟਾ ਪਿਆ ਸਮਾਜ ਵਿੱਚ ਅੱਜ ਪ੍ਰਚੀਬ ਸ਼ਿਮਲਾ ਸ਼ਵਡਾ ਦੇ ਮੁਖੀ ਦਾ ਮਾਨਤ ਨਰਿੰਦਰ ਸਿੰਘ ਜੀ ਸਾਰੇ ਅੰਸਤ ਅੱਗੇ ਚਲੇ ਗਏ ਕਿਉਂਕਿ ਇਹ ਉਦੇ ਆਲਾ ਸ਼ਹਿਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਘਟਾ ਉਹ ਸਾਰੇ ਮੇਰੇ ਖਲ ਕੋਈ ਐਸੀ ਬਰਾਦਰੀ ਜਾਂ ਕੋਈ ਅਸਰ ਧਰਮ ਨਹੀਂ ਸੀ ਜਿਹੜਾ ਦੇ ਨਾਲ ਮੰਦਰੀ ਜਿਆ ਨਹੀਂ ਲਵਾਉ ਸੀ ਸਾਰੇ ਇਹਨਾਂ ਦਾ ਸਨਕਾਰ ਨੂੰ ਮਾਨ ਕਰਦੇ ਸੀ ਮਹੰਤ ਜੀ ਵੀ ਸਾਰੇ ਲੋਕਾਂ ਦਾ ਮਰਨਾ ਬਹੁ ਪਿਆਸ ਸੀ ਜਿਨ੍ਹਾਂ ਨੂੰ ਵੀ ਮਿਲੋਂਗੇ ਹਰ ਕਿਸਾਨ ਇਹ ਕੋਈ ਮਰਨਾ ਬਹੁ ਨਹੀਂ ਜੀ ਪਿਆਸ ਕਰਦਾ ਤੇ ਹਰਮੇਸ਼ਾ ਉਹਨਾਂ ਦਾ ਆਸ਼ੀਰਵਾਦ ਵੀ ਰਿਹਾ ਭੋਲੇ ਬਾਬਾ ਦੀ ਦੁਆਰੇ ਤੇ ਸ਼ੰਗਲਾ ਸ਼ਿਵਾਲੇ ਤੋਂ ਲੋਕ ਕਲਿਆਣ ਸੋਸ਼ਲ ਵੈਲਫੇਅਰ ਸੈਟੀਲੋਂ ਮੈਂ ਸੁਨੀਲ ਮੈਣੀ ਸਾਡੇ ਮਹੰਤ ਜੀ ਸਾਡੇ ਪੀਸ਼ਮ ਬਤਾਮਾ ਇਹਨਾਂ ਦੇ ਜਾਨ ਦੇ ਨਾਲ ਸਾਡੇ ਲੁਧਿਆਣੇ ਨੂੰ ਸਾਡੇ ਸਨਾਤਨ ਧਰਮ ਨੂੰ ਅੱਜ ਬਹੁਤ ਵੱਡਾ ਘਾਟਾ ਪਿਆ ਹੈ ਇਹਨਾਂ ਦੇ ਕੋਲ ਆ ਕੇ ਇਸ ਮੰਦਰ ਚ ਆ ਕੇ ਕੋਈ ਝਾੜਾ ਕਰਾਂਦਾ ਤਾਂ ਉਹ ਵੈਸੇ ਠੀਕ ਹੋ ਜਾਂਦਾ ਇੱਥੇ ਦੇ ਜਿਹੜਾ ਵਾਈਬ੍ਰੇਟ ਹੈ ਵਾਈਬ੍ਰੇਸ਼ਨ ਹੈ ਬਹੁਤ ਹੀ ਵਧੀਆ ਮੰਤਜੀ ਦੀ ਜਿਹੜੀ ਹੈ ਬਹੁਤ ਹੀ ਵਧੀਆ ਤਨਾਂ ਦੇ ਇੱਕ ਤਰ੍ਹਾਂ ਦੇ ਬਹੁਤ ਵੱਡੇ ਵਧੀਆ ਦੇਵਤਾ ਵਰਗੂ ਇਨਸਾਨ ਸੀਗੇ ਅੱਜ ਉਹ ਸਾਡੇ ਵਿੱਚ ਨਹੀਂ ਰਹੇ ਅਜਿਹਾ ਜਿਹੜਾ ਘਾਟਾ ਹੈ ਸਾਡੇ ਸਨਾਤਨ ਧਰਮ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਅੱਜ ਅਸੀਂ ਇੱਕ ਆਪਣੇ ਪਿਤਾ ਤੋਂ ਪਿਛਮ ਕਿ ਬਹੁਤ ਵੱਡੀ ਹਾਜ਼ਰੀ ਜਿਹੜੀ ਹੈ ਸਾਡੇ ਚਰਨਾਂ ਵਿੱਚ ਪਸ਼ੀ ਮੰਦਿਰ ਦੀ ਗੱਲ ਆਤੋਂ ਦੀ ਸੁਭਾਤੀ ਦੇ ਬਹੁਤ ਵੱਡੇ ਕੁਸ਼ਨ ਖੱਟਿਆ ਜਿਹੜਾ ਆਇਆ ਸਭਨਾਂ ਪਿਆਰ ਚ ਕਰ ਜੋ ਲਾਇਆ ਅੱਛਾ ਜਿਹੜਾ ਸੋਣੀ ਹੈ ਜਿਸਨੂੰ ਅੱਧੇ ਤੋਂ ਬਹੁਤ ਬਗੈ ਕਟਾ ਤਾ ਉਹ ਖਾਰੇ ਨਾ ਆਪਣਾ ਕੱਟਣ ਦੇ ਕੋਲੇ ਨਾ ਚਾਹ ਮਾ ਜਗਰੇ ਕੈਸੇ ਲਾਖ ਲੇਖੋ ਸਨਾਤਨ ਧਰਮ ਦੀ ਮਹਾਨ ਵਿਭੂਤੀ ਸੀਗੇ ਪ੍ਰੇਰਨਾ ਸਰੋਤ ਹਰ ਇਨਸਾਨ ਨੂੰ ਸਹੀ ਸਲਾਹ ਅਸ਼ੀਰਵਾਦ ਦੇਣ ਵਾਲੇ ਬਹੁਤ ਵੱਡਾ ਨੁਕਸਾਨ ਹੋਇਆ ਹੋਇਆ ਹੈ ਮੰਤਰੀ ਜੀ ਦੇ ਜਾਨ ਦੇ ਨਾਲ ਸਨਾਤਨ ਸਮਾਜ ਦਾ ਇੱਕ ਐਦਾਂ ਦਾ ਘਾਟਾ ਸਾਨੂੰ ਕਿਹੜਾ ਪੂਰਾ ਨਹੀਂ ਹੋ ਸਕਦਾ ਕਿਉਂਕਿ ਉਹ ਆਪ ਹੀ ਬੋਲੇ ਨਾ ਦੇ ਨੰਨੇ ਭਗਤ ਸਗੇ ਤੇ ਭਗਵਾਨ ਦੇ ਚਰਨਾਂ 'ਚ ਵਿਰਾਜਮਾਨ ਹੋਏ ਨੇ ਪਰ ਮੈਂ ਪਰਮਾਤਮਾ ਅਗੇ ਇਹ ਹੀ ਪ੍ਰਾਰਥਨਾ ਕਰਦਾ ਵਾਂ ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਵੱਲੋਂ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੇ ਵੱਲੋਂ ਕਿਸਮਵਾਨ ਬਹੁਤ ਹੀ ਨੂੰ ਆਪਣੇ ਚਰਨਾਂ ਸਤਿ ਆਨਦੇ ਅਤੇ ਪ੍ਰਾਚੀਨ ਸ਼ੰਗਲਾ ਵਾਲਾ ਸ਼ਵਾਲਾ ਜਿਹੜੇ ਇਹ ਮਹਾਂਤ ਸੀਗੇ ਹਮੇਸ਼ਾ ਇਹਨਾਂ ਨੂੰ ਯਾਦ ਰੱਖਿਆ ਜਾਏਗਾ ਰਹਿਦੀ ਦੁਨੀਆ ਤੱਕ ਹਾਂਜੀ ਹਾਂਜੀ ਜੀ ਜਿਹੜਾ ਕਿ ਜਿਹੜੇ ਮਹਾਂਤ ਹੁੰਦੇ ਆ ਉਹਨਾਂ ਦੀ ਸਮਾਧੀ ਦਿੱਤੀ ਜਾਂਦੀ ਹੈ ਔਰ ਇਹ ਵੀ ਜਿਹੜਾ ਕਾਰਜਕ੍ਰਮ ਹੈ ਮੰਦਿਰ ਸ਼ੰਗਲਾ ਵਾਲਾ ਸ਼ਵਾਲਾ ਦੇ ਵਿੱਚ ਹੀ ਸਮਾਧੀ ਦਿੱਤੀ ਜਾਏਗੀ ਉਹਨਾਂ ਨੂੰ 1 ਵਜੇ ਦਾ ਟਾਈਮ ਹੈ ਉਹਨਾਂ ਤੋਂ ਥੋੜੀ ਦੇਰ ਬਾਅਦ ਉਹਨਾਂ ਨੂੰ ਵਿਦੀਵਤ ਤਰੀਕੇ ਦੇ ਨਾਲ ਸਨਾਤਨ ਪદ્ધਤੀ ਦੇ ਨਾਲ ਸਾਰਿਆਂ ਕੋਕਿ ਸੰਤ ਸਮਾਜ ਵੀ ਇਕੱਠਾ ਹੋਇਆ ਹੈ ਮਹੰਤ ਸਮਾਜ ਵੀ ਇਕੱਠਾ ਹੋਇਆ ਹੈ ਸਾਰਿਆਂ ਵੱਲੋਂ ਰਲ ਕੇ ਜਮਾਦਗੀ ਦਿੱਤੀ ਜਾਏਗੀ ਸਾਡਾ ਪਰਸਨ ਗੱਲ ਤਾਂ ਹੈ ਹੀ ਹੈ ਨਗਰਨਾ ਸਾਰੇ ਪੰਜਾਬ ਲਈ ਬਹੁਤ ਵੱਡਾ ਕੰਮ ਹੈ ਇਹ ਉਹ ਇਨਸਾਨ ਜਿਸ ਨੂੰ ਬੀਰੂਸ ਸੀ ਇਹਨਾਂ ਨੇ ਜੋ ਕਹਿਤਾ ਉਹ ਪੱਥਰ ਤੇ ਲੀਕ ਹੈ ਹਰ ਇਨਸਾਨ ਨੂੰ ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲ ਪਿਆਰ ਦਿੰਦੇ ਸੀ ਹਰ ਬੰਦੇ ਦੀ ਦੁੱਖ ਤਕਲੀਫ ਆਪਣੇ ਉੱਪਰ ਲੈ ਕੇ ਉਹਦਾ ਮਸਲਾ ਹੱਲ ਕਰਦੇ ਸੀ ਵਾਹ ਮਜੀਦਾ ਜਾਨਾ ਬਹੁਤ ਵੱਡਾ ਨੌਸ ਹੈ ਬਹੁਤ ਵੱਡਾ ਨੌਸ ਹੈ ਇਹਦਾ ਨਹੀਂ ਪੂਰਾ ਹੋ ਸਕਦਾ ਬਾਕੀ ਸ੍ਰਿਸ਼ਟੀ ਹੈ ਆਮਾ ਜਾਨਾ ਬਣਿਆ ਕੁਝ ਰੂਹਾਂ ਹੁੰਦੀਆਂ ਜਿਨ੍ਹਾਂ ਦੇ ਜਾਣ ਨਾਲ ਸਾਰਾ ਸਮਾਜ ਹੀ ਦੁਖੀ ਹੁੰਦਾ ਅੱਜ ਸਾਰਾ ਸਮਾਜ ਦਿਲ ਤੋਂ ਦੁਖੀ ਹੈ ਇਹ ਐਸੀ ਆਦਮਾ ਦਾ ਜਾਨਾ ਹਰ ਬੰਦੇ ਨੂੰ ਇਹ ਆ ਵੀ ਮੇਰਾ ਪਰਸਨਲ ਚਲਾ ਗਿਆ ਮੇਰੀ ਪਰਸਨਲ ماں ਵੱਡੀ ਐਸਾ ਮਜੀਦਾ ਸਸ ਜੀਆ ਵਰਮਾ ਜੀ ਨੇ ਮਾਤੀ ਦੇ ਅਸ਼ੀਰਵਾਦ ਦੇ ਨਾਮ ਇਸੇ ਤਰ੍ਹਾਂ ਹੀ ਉਹਨਾਂ ਦੇ ਜਾਨ ਦੇ ਬਾਅਦ ਵੀ ਉਹਨਾਂ ਦਾ ਅਸ਼ੀਰਵਾਦ ਇਸੇ ਤਰ੍ਹਾਂ ਪਬਲਿਕ ਤੇ ਬਨਾ ਰਹੇਗਾ ਮੈਨੂੰ ਮਾਨ ਹੈ ਕਿਉਂਕਿ ਪਬਲਿਕ ਨਾਲ ਜਮੀਨ ਤੋਂ ਜੁੜੇ ਸੀਗੇ ਕਦੀ ਉਹਨਾਂ ਚੇਹ ਨਹੀਂ ਜੀ ਇਹ ਬੜਾ ਪੰਦੀ ਗੱਲ ਜਾਂ ਗੱਦੀ ਨਸ਼ੀਨ ਦੀ ਗੱਲ ਉਹ ਹਰ ਨੂੰ ਬੱਚਿਆਂ ਨਾਲ ਛਾਤੀ ਨਾਲ ਲਾ ਕੇ ਉਹਨਾਂ ਨੂੰ ਕੋਸਲੇ ਹੱਲ ਜੀ ਮੈਂ ਆਪਣੇ ਬਹੁਤ ਸਾਰੇ ਪਰਿਵਾਰ ਬਹੁਤ ਸਾਰੇ ਸ਼ਹਿਰ ਦੇ ਦੋਸਤਾਂ ਮਿੱਤਰਾਂ ਨੂੰ ਅੱਜ ਦੁਖੀ ਹਿਰਦੇ ਨਾਲ ਮਾਨ ਜੀ ਨੂੰ ਸ਼ਰਮ ਆਤਮਾਨ ਨੂੰ ਜੋੜਨਾਂ ਦੀ ਗੱਲ ਕਰਦੇ ਉਹ ਕੋਲੋਂ ਮਾਸ਼ਵਾ ਮੈਂ ਵੀ ਹਾਂ ਵੀ ਆਪਣਾ ਜਿਵੇਂ ਨਾ ਪਲਾਗਾ ਕੋਲੋਂ ਪਲਾਪੇ ਤਾਂ ਕਿਨਾ ਬਿਮਾਰ ਸੀ ਕਿੱਦਾਂ ਦੀ ਗੱਲ ਸਮਝ ਨਹੀਂ ਆਈ ਕੱਲ ਕਰ ਤੁਸੀਂ ਮਾਰੀ ਤਕਲੀ ਟੋਂਦਰੀਆਂ ਦੀ ਸੀ ਕੱਲ ਹੋਈ ਤੇ 11 ਕੋਈ ਹਸਪਤਾਲ ਲੈ ਗਏ ਹਾਂ 3:30 ਵਜੇ ਕੋਲ ਸਮਝੀ ਵੀ ਹੈ ਕਿਨੇ ਜੇ ਪਹਿਲੇ ਤੁਹਾਡੀ ਗੱਲਾਂ ਹੋਈਆਂ ਇਹਨਾਂ ਨਾਲ ਗੱਲਬਾਤ ਮੇਰੀ ਕੱਲ ਕੋਈ 8:00 9:00 ਵਜੇ ਗੱਲ ਹੋਈ ਸੀ ਹਿੰਦੂਦਾਰ ਮਨੂੰ ਕਿਨਾ ਘਟਾ ਪਿਆ ਇਹਨਾਂ ਦਾ ਜਾਨਾ ਸਮਾਜ ਨੂੰ ਕੋਈ ਵੀ ਸਾਰੇ ਸੀਗੇ ਨੂੰ ਆਉਂਦੇ ਸੀ ਸਭ ਨੇ ਨੇਕ ਸਲਾਹ ਦੇਣੀ ਹੋਣ ਨੇਕ ਕਾਰਜ ਕਰਨ ਨੂੰ ਆਸਤੇ ਕਹਿਣਾ ਸਈ ਉਹਨਾਂ ਦੀ ਕੋਈ ਸੀ ਜਿਹੜਾ ਨਹੀਂ ਪ੍ਰੋਬਲਮ ਸੀ ਕੀ ਮੈਸੇਜ ਆ ਗਿਆ ਸੀ ਲਾਸਟ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਵੀ ਮੇਰੀ ਸਮਾਦੀ ਇੱਥੇ ਬਣਾਈ ਜਾਵੇ ਸਮਾਦੀ ਇਹਨਾਂ ਦੀ ਇੱਕ ਪਰਮਨੈਂਟ ਜਿਹੜੀ ਗੱਦੀ ਨਸ਼ੀ ਵਾਲੀ ਹੈ ਉਹ ਅੱਗ ਦਿੱਤੀ ਨਸ਼ੀ ਦੇ ਵਿੱਚ ਇਹਨਾਂ ਦੇ ਪਰੰਪਰਾ ਦੇ ਮੁਤਾਬਕ ਇੱਥੇ ਗਤੀ ਵਿਸ਼ੇਵਰਗਾਂ ਕੇ ਨੂੰ ਸੰਪਰਪਿਤ ਹੈ ਜਿਦਾ ਬੜਾ مہنت ناندہ پوری سیوا چوتالی سال لگاتار شنکرا شرالے سے بیٹھ کے ہندو سماج منترا دئی سماجک ستھاوا دل دارمک سنساوا لی یوگدان بلایا نہیں جا سکتا اج سینکڑا نہیں ਹਜ਼ਾਰਾਂ ਦੀ ਸੰਖਿਆ ਦੇ ਲੋਕ ਸੈਕਰਾਇ ਸੰਸਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਲੋਕ ਮਹੰਤ ਜੀ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਨੇ ਸ਼ਿਵਰਾਤੀ ਮੌਸਿਕ ਕਮੇਟੀ ਤਰਫੋਂ ਮੈਂ ਮਹੰਤ ਜੀ ਨੂੰ ਸ਼ਰਧਾਂਜਲੀ ਪੇਸ਼ ਕਰਦਾ ਔਰ ਪਰਮ ਪਿਤਾ ਪਰਮਾਤਮਾ ਨੂੰ ਭਗਵਾਨ ਬੋਲੇ ਸ਼ੰਕਰ ਨੂੰ ਬੇਨਤੀ ਕਰਦਾ ਕਿ ਐਸੇ ਮਹਾਨ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਔਰ ਪੂਰੀ ਪਰਿਵਾਰ ਨੂੰ ਇਹ ਦੁੱਖ ਸਹਿਣ ਕਰਨ ਦੀ ਸ਼ਕਤੀ ਪ੍ਰਦਾਨ ਕਰੇ ਸਾਰਾ ਸ਼ਹਿਰ ਮਹੰਤ ਜੀ ਦੇ ਕਾਲ ਚਲਾਣੇ ਤੋਂ ਬੜੇ ਦੁਖੀ ਨੇ ਪਰ ਮਹੰਤ ਜੀ ਸੇਵਾਵਾਂ ਨੂੰ ਭੁਲਾ ਨਹੀਂ ਜਾ ਸਕਦਾ ਸ਼ਿਵਰਾਤੀ ਮੋਸਕ ਕਮੇਟੀ ਸਥਾਪਨਾ ਵੀ ਮਹਨ ਰੰਦਾਪੂਰੀ ਜੀ ਨੇ ਕੀਤੀ ਸੀ ਸਿਰਫ ਸ਼ਿਵਰਾਤੀ ਨਹੀਂ अनेकानेक ਸੰਸਥਾਵਾਂ ਜਿਹੜੀਆਂ ਧਰਮ ਦੀ ਸੇਵਾ ਕਰ ਰਹੀਆਂ ਹਨ Hindu ਸਮਾਜ ਦੀ ਸੇਵਾ ਕਰ ਰਹੀਆਂ ਹਨ ਉਹ ਬੋਲ ਉਹਨਾਂ ਦਾ ਨਹੀਂ ਬੱਤਰ ਮਨ ਰੰਦਾਪੂਰੀ ਜੀ ਨੇ ਰੱਖਿਆ ਮੈਂ ਉਮੀਦ ਕਰਦਾ ਕਿ ਮਹੰਤ ਦਿਨੇਸ਼ ਪੂਰੀ ਜੀ ਔਰ ਪੂਰੀ ਪਰਿਵਾਰ ਜਿਹੜੀਆਂ ਨੀਕਾਂ ਜੇ ਰਾਲਾ ਇਹਨਾਂ ਮਨ ਰਣਦਾਜੀ ਪਾ ਕੇ ਗਏ ਨੇ ਉਹਨਾਂ ਦੇ ਚੱਲਦੇ ਰਹਿਣਗੇ ਅਨੰਤ ਸਮਾਜ ਦੀ ਸੇਵਾ ਕਰਦੇ ਰਹਿਣਗੇ ਅੱਜ ਪੂਰਾ ਸਮਾਜ ਦੁਖੀ ਹੋ ਕੇ ਸ਼ਰਧਾਂਜਲੀ ਜੇਨਦਲੀ ਆਇਆ ਉਹ ਪੂਰੀ ਤਰ੍ਹਾਂ ਪੂਰੇ ਪਰਿਵਾਰ ਦੇ ਨਾਲ ਹੈ ਵਿਸ਼ੇਸ਼ ਤੌਰ ਤੇ ਮਹਨ ਰਣਦਾਪੁਰੀ ਔਰ ਉਹਨਾਂ ਦੇ ਦਿਨੇਸ਼ਪੁਰੀ ਉਹਨਾਂ ਦੇ ਪਰਿਵਾਰ ਨੂੰ ਇਸ ਮੌਕੇ ਦੇ ਉੱਤੇ ਦੁੱਖ ਸਹਿਣ ਕਰਨ ਦੀ ਬੋਲੇ ਬਾਬਾ ਸ਼ਕਤੀ ਜਨ ਸਾਰਾ ਸ਼ਹਿਰ ਸ਼ਰਧਾਂਜਲੀ